ਸੋਸ਼ਲ ਮੀਡੀਆ ਤੇ ਬਈ 100 ਦੇ ਵਿੱਚੋਂ 80% ਲੋਕ ਤਾਂ ਕੰਮ ਕਰਦੇ ਹੀ ਆ, ਜਿਹੜੇ 20% ਰਹਿੰਦੇ ਆ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਗਾ। ਜਿਹੜੇ 80% ਦੇ ਵਿੱਚੋਂ ਕੁਛ ਕ੍ਰੀਏਟਰ ਇਹੋ ਜਿਹੇ ਆ ਜਿਹੜੇ ਬਈ ਆਪਦੀ ਫੇਸਬੁੱਕ ਆਈਡੀ ਨੂੰ ਪ੍ਰੋਫੈਸ਼ਨਲ ਡੈਸ਼ਬੋਰਡ ਔਨ ਕਰਕੇ ਕੰਮ ਕਰਦੇ ਆ, ਉਹਨਾਂ ਨੂੰ ਵੀ ਅਪੀਲ ਆ। ਤੇ ਜਿਹੜੇ ਨਵੇਂ ਕ੍ਰੀਏਟਰ ਲੱਗਣਗੇ, ਜਿਹੜੇ ਕਿ ਸੋਸ਼ਲ ਮੀਡੀਆ ਤੇ ਕੰਮ ਕਰਨਾ ਚਾਹੁੰਦੇ, ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਆਪਣੀ ਫੇਸਬੁੱਕ ਆਈਡੀ ਨੂੰ ਪ੍ਰੋਫੈਸ਼ਨਲ ਡੈਸ਼ਬੋਰਡ ਵਿੱਚ ਔਨ ਕਰਕੇ ਕੰਮ ਨਾ ਕਰਨ, ਉਹਦੇ ਨਾਲੋਂ ਬੈਟਰ ਆ ਵੀ ਆਪਦਾ ਜਿਹੜਾ ਕਿ ਪੇਜ ਬਣਾਉਣ, ਪੇਜ ਤੇ ਕੰਮ ਸ਼ੁਰੂ ਕਰਨ। ਕਿਉਂਕਿ ਜਿਹੜਾ ਆਪਣਾ ਪੇਜ ਬਣਿਆ ਹੁੰਦਾ ਗਾ, ਉਹ 'ਤੇ ਕੋਈ ਪਾਲਿਸੀ ਇਸ਼ੂ ਆ ਜੇ ਜਾਂ ਸਟ੍ਰਾਈਕਾਂ ਆ ਜਾਣ, ਕਿਸੇ ਕਾਰਨ ਕਰਕੇ ਪੇਜ ਉੱਡ ਵੀ ਜਾਵੇ ਸਮਾਂ ਪਾ ਕੇ ਜਾਂ ਹੈਕ ਹੋ ਜੇ, ਸਮਾਂ ਪਾ ਕੇ ਉਹ ਪੇਜ ਵਾਪਸ ਲਿਆਂਦਾ ਜਾ ਸਕਦਾ ਗਾ। ਪਰ ਜਿਹੜੀ ਆਪਾਂ ਫੇਸਬੁੱਕ ਆਈਡੀ ਨੂੰ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਕੰਮ ਕਰਕੇ, ਔਨ ਕਰਕੇ ਕੰਮ ਕਰਦੇ ਹਾਂ, ਉਹ ਵਾਪਸ ਨਹੀਂ ਆਉਂਦੀ। ਜਦੋਂ ਇੱਕ ਵਾਰੀ ਆਈਡੀ ਉੱਡ ਗਈ, ਉਹ ਵਾਪਸ ਨਹੀਂ ਆਉਣੀ, ਪੇਜ ਵਾਪਸ ਆ ਜਾਂਦਾ ਗਾ। ਇਸ ਕਰਕੇ ਕਈ ਮੇਰੇ ਬੜੇ ਵੱਡੇ ਵੱਡੇ ਕ੍ਰੀਏਟਰ ਵੀ ਪ੍ਰੋਫੈਸ਼ਨਲ ਡੈਸ਼ਬੋਰਡ ਨੂੰ ਔਨ ਕਰਕੇ ਕੰਮ ਕਰ ਰਹੇ ਆ, ਪਰ ਉਹਨਾਂ ਨੂੰ ਬੇਨਤੀ ਆ, ਅਪੀਲ ਆ ਵੀ ਨਾਲ ਨਾਲ ਆਪਦਾ ਪੇਜ ਬਣਾ ਕੇ ਉਹਨੂੰ ਗਰੋਥ ਵਿੱਚ ਲਿਆਉਣ, ਪ੍ਰੋਫੈਸ਼ਨਲ ਡੈਸ਼ਬੋਰਡ ਜਿਹੜਾ ਕਿ ਔਨ ਕੀਤਾ ਵਾ ਉਹ 'ਤੇ ਕੰਮ ਨਾ ਕਰਨ। ਇਹ ਅਪੀਲ ਆ, ਬੇਨਤੀ ਆ, ਧਿਆਨ ਜ਼ਰੂਰ ਦਿਓ ਜੀ।